ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਡਾਇਮੰਡ ਵੈਲਫੇਅਰ ਸੋਸਾਇਟੀ ਦੇ ਵੱਲੋਂ ਲੜਕੀਆਂ ਦੇ ਲਈ ਆਯੋਜਿਤ ਕੀਤੇ ਗਏ ਮੁਫਤ ਸਿਖਲਾਈ ਕੈਂਪ ਦਾ ਸਫਲਤਾਪੂਰਵਕ ਸਮਾਪਨ ਹੋਇਆ। ਤਾਂ ਦੱਸ ਦਈਏ ਕਿ ਇਸ ਮੌਕੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਤੇ ਬਠਿੰਡਾ ਦੇ ਮੇਅਰ ਪਦਮਜੀਤ ਮਹਿਤਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ। ਤਾਂ ਸਮਾਪਤੀ ਸਮਾਰੋਹ ਦੇ ਵਿੱਚ ਪਹੁੰਚੇ ਮੁੱਖ ਮਹਿਮਾਨਾਂ ਨੇ ਸਿਖਲਾਈ ਪ੍ਰਾਪਤ ਕਰਨ ਵਾਲੀਆਂ ਲੜਕੀਆਂ ਨੂੰ ਪ੍ਰਮਾਣ ਪੱਤਰ ਵੰਡੇ ਨੇ, ਉਹਨਾਂ ਦੇ ਸੁਨਹਿਰੀ ਭਵਿੱਖ ਦੀ ਕਾਮਨਾ ਕੀਤੀ ਹੈ। ਤੇ ਇਸ ਮੌਕੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਨੇ ਡਾਇਮੰਡ ਵੈਲਫੇਅਰ ਸੁਸਾਇਟੀ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਹੈ ਤੇ ਕਿਹਾ ਕਿ ਅਜਿਹੇ ਕੈਂਪ ਲੜਕੀਆਂ ਨੂੰ ਆਤਮ ਨਿਰਭਰ ਬਣਾਉਣ ਦੇ ਲਈ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ। ਉਹਨਾਂ ਨੇ ਲੜਕੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਸਿਖਲਾਈ ਦਾ ਲਾਭ ਉਠਾਉਣ ਤੇ ਆਪਣੇ ਪੈਰਾਂ ਤੇ ਖੜੀਆਂ ਹੋਣ। ਤੇ ਬਠਿੰਡਾ ਦੇ ਮੇਅਰ ਪਦਮਜੀਤ ਮਹਿਤਾ ਨੇ ਵੀ ਸੁਸਾਇਟੀ ਦੇ ਕਾਰਜਾਂ ਦੀ ਸ਼ਲਾਘਾ ਕੀਤੀ ਹੈ ਤੇ ਭਵਿੱਖ ਦੇ ਵਿੱਚ ਵੀ ਅਜਿਹੇ ਸਮਾਜ ਸੇਵੀ ਦੇ ਕਾਰਜ ਜਾਰੀ ਰੱਖਣ ਦੇ ਲਈ ਪ੍ਰੇਰਿਤ ਕੀਤਾ ਹੈ। ਉਹਨਾਂ ਕਿਹਾ ਕਿ ਲੜਕੀਆਂ ਦੀ ਸਿੱਖਿਆ ਤੇ ਹੁਨਰ ਵਿਕਾਸ ਸਮਾਜ ਦੀ ਤਰੱਕੀ ਦੇ ਲਈ ਬਹੁਤ ਜ਼ਰੂਰੀ ਹੈ। ਡਾਇਮੰਡ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸਮਾਜ ਸੇਵਕ ਵੀਨੂ ਗੋਇਲ ਨੇ ਸਮਾਗਮ ਦੇ ਵਿੱਚ ਪਹੁੰਚੇ ਸਾਰੇ ਮਹਿਮਾਨਾਂ ਦਾ ਧੰਨਵਾਦ ਕੀਤਾ ਤੇ ਭਵਿੱਖ ਦੇ ਵਿੱਚ ਵੀ ਅਜਿਹੇ ਹੋਰ ਪ੍ਰੋਗਰਾਮ ਆਯੋਜਿਤ ਕਰਨ ਦਾ ਭਰੋਸਾ ਦਿੱਤਾ। ਇਸ ਕੈਂਪ ਦੇ ਵਿੱਚ ਲੜਕੀਆਂ ਨੂੰ ਵੱਖ-ਵੱਖ ਹੁਨਰਾਂ ਦੀ ਸਿਖਲਾਈ ਦਿੱਤੀ ਗਈ ਹੈ, ਜਿਸ ਨਾਲ ਉਹਨਾਂ ਨੂੰ ਰੁਜ਼ਗਾਰ ਪ੍ਰਾਪਤ ਕਰਨ ਦੇ ਮੌਕੇ ਮਿਲਣਗੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਸ਼੍ਰੀ ਰਾਮ। ਔਰ ਤੁਹਾਡੇ ਚੈਨਲ ਰਾਹੀਂ ਜੋ ਵੀ ਸੁਣ ਰਹੇ ਹੈ, ਦੇਖ ਰਹੇ ਹੈ, ਔਰ ਸਭ ਦਾ ਨਮਸਕਾਰ, ਸਭ ਨੂੰ ਪ੍ਰਣਾਮ। ਕਿਉਂ? ਕਿਉਂਕਿ ਬਠਿੰਡਾ ਦੀ ਜਿਹੜੀ ਪਬਲਿਕ ਹੈ, ਉਹਨੇ 25 ਸਾਲਾਂ ਦੇ ਵਿੱਚ ਇੰਨਾ ਉਤਸ਼ਾਹ ਦਿੱਤਾ ਹੈ, ਇੰਨੀ ਹੱਲਾਸ਼ੇਰੀ ਦਿੱਤੀ ਕਿ ਡਾਇਮੰਡ ਵੈਲਫੇਅਰ ਸੋਸਾਇਟੀ ਵੱਲੋਂ ਇੱਕ ਵਾਰ ਫਿਰ 25ਵਾਂ ਸਵੈ ਰੋਜ਼ਗਾਰ ਸਿਖਲਾਈ ਕੈਂਪ ਦਾ ਅੱਜ ਅਸੀਂ ਸਮਾਪਨ ਸਮਾਰੋਹ ਕਰਨ ਜਾ ਰਹੇ ਹਾਂ, ਜਿਹੜਾ ਕਿ ਹਰ ਸਾਲ ਹੀ ਚੱਲਦਾ ਰਹਿੰਦਾ ਹੈ। ਔਰ ਇਹਦੇ ਵਿੱਚ ਇਸ ਵਾਰ 350 ਦੇ ਕਰੀਬ ਮਹਿਲਾਵਾਂ ਨੇ ਫ੍ਰੀ ਸਿਲਾਈ, ਕਢਾਈ, ਪੇਂਟਿੰਗ, ਮਹਿੰਦੀ, ਬਿਊਟੀਸ਼ਨ ਦੀ ਵੱਖ-ਵੱਖ ਟ੍ਰੇਡਾਂ ਦੀ ਟ੍ਰੇਨਿੰਗ ਲਿੱਤੀ ਔਰ ਬੜਾ ਸਕੂਨ ਮਿਲਦਾ ਦਿਲ ਨੂੰ। ਔਰ ਅੱਛਾ ਲੱਗਦਾ ਹੈ ਕਿ ਡਾਇਮੰਡ ਸੰਸਥਾ ਔਰ ਇਸ ਦੀ ਟੀਮ ਲਗਾਤਾਰ ਪ੍ਰਯਾਸ ਕਰ ਰਹੀ ਹੈ ਹੀਰੇ ਤਰਾਸ਼ਣ ਦਾ, ਹੁਨਰ ਦੇ ਕੇ ਤਰਾਸ਼ਣਾ ਔਰ ਆਪਣੇ ਪੈਰਾਂ ਤੇ ਖੜੇ ਹੋਣਾ ਹੀ ਮੋਟਿਵ ਰਿਹਾ ਇਹਦਾ। ਔਰ ਚਾਹੇ ਕੋਈ ਵੀ ਸਰਕਾਰਾਂ ਆਉਣ, ਕੋਈ ਵੀ ਐਡਮਿਨਿਸਟ੍ਰੇਸ਼ਨ ਹੋਵੇ, ਇਸ ਯੱਗ ਦੇ ਵਿੱਚ ਸਭ ਦੀ ਆਹੂਤੀ ਰਹਿੰਦੀ ਹੈ। ਔਰ ਖਾਸ ਕਰਕੇ ਕਿਉਂਕਿ ਇਹ ਕੋਈ ਗਵਰਨਮੈਂਟ ਫਾਈਨੈਂਸ ਜਾਂ ਕੋਈ ਪ੍ਰੋਜੈਕਟ ਗਵਰਨਮੈਂਟ ਦਾ ਨਹੀਂ ਹੈ ਜਿਹਤੋਂ ਕੋਈ ਫੰਡਿੰਗ ਆਉਂਦੀ ਹੈ। ਇਹ ਬਠਿੰਡਾ ਦੇ ਕੁਝ ਸੱਜਣਾਂ ਰਾਹੀਂ ਹੀ, ਕੁਝ ਲੋਕਾਂ ਰਾਹੀਂ, ਕੁਝ ਵੱਡੇ ਭਰਾਵਾਂ ਰਾਹੀਂ, ਛੋਟੇ ਭਰਾਵਾਂ ਰਾਹੀਂ, ਭੈਣਾਂ ਰਾਹੀਂ, ਸਭ ਨੂੰ ਮਿਲ ਕੇ ਇਹ ਇੱਕ ਜਿਹੜਾ ਇਹਨੂੰ ਸਿਰੇ ਚਾੜਿਆ ਜਾਂਦਾ ਹੈ। ਇਸ ਵਾਰ ਵੀ ਸਾਡੇ ਮਾਨਯੋਗ ਮੇਅਰ ਸਾਹਿਬ ਬੈਠੇ ਆ, ਜਿਹੜੇ ਕਿ ਬਹੁਤ ਯੰਗਸਟਰ ਨੇ ਔਰ ਇਹਨਾਂ ਨੇ ਵੀ ਕੋਆਪਰੇਟ ਕੀਤਾ। ਹੋਰ ਵੀ ਸਾਡੇ ਬਹੁਤ ਦੂਰ ਤੋਂ ਆਏ ਮੇਰੇ ਵੱਡੇ ਭਰਾ ਸੋਮ ਪ੍ਰਕਾਸ਼ ਜੀ, ਜੋ ਕਿ ਐਕਸ ਯੂਨੀਅਨ ਮਿਨਿਸਟਰ ਨੇ, ਕੇਂਦਰੀ ਮੰਤਰੀ ਰਹੇ ਨੇ ਔਰ ਵੱਡੇ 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 ਵਿਭਾਗ ਜਿਨ੍ਹਾਂ ਨੇ ਸੈਂਟਰ 'ਚ ਸੰਭਾਲੇ ਹੈ, ਉਹਨਾਂ ਨੇ ਵੀ ਜਿਹੜਾ ਹੈ ਇਸ ਯੱਗ ਦੇ ਵਿੱਚ ਆਪਣੀ ਅੱਜ ਆਹੂਤੀ ਦਿੱਤੀ ਹੈ। ਨਿਰਾਲੇ ਬਾਬਾ ਜੀ ਆਸ਼ੀਰਵਾਦ ਦੇਣ ਆਏ ਹੈ, ਬ੍ਰਹਮ ਕੁਮਾਰੀ ਆਸ਼ਰਮ ਤੋਂ ਦੀਦੀ ਆਏ ਹੈ, ਮਧੂ ਜੀ, ਉਹਨਾਂ ਨੇ ਆਸ਼ੀਰਵਾਦ ਦਿੱਤਾ ਹੈ। ਬਾਕੀ ਸਭ ਦਾ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਹੀ ਇਹ ਚੱਲਦਾ ਰਹੂਗਾ। ਅਗਲੇ ਸਾਲ ਫੇਰ ਭੈਣਾਂ ਦੇ ਲਈ, ਬਠਿੰਡੇ ਦੀ ਬੇਟੀਆਂ ਲਈ ਫੇਰ ਜੂਨ ਦੇ ਮਹੀਨੇ ਆਵਾਂਗੇ।
25 ਸਾਲਾਂ ਦੇ ਵਿੱਚ ਹੁਣ ਤੱਕ ਕਿੰਨੀਆਂ ਲੜਕੀਆਂ, ਔਰਤਾਂ ਜਿਹੜੀਆਂ ਇਸ
ਅਪਰੋਕਸੀਮੇਟ 36,000 ਮਹਿਲਾਵਾਂ ਜੀ। ਔਰ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸੂੰਗੀ ਕਿ ਮੇਰੇ ਮਦਰ ਉਹ ਫਾਰਮਾਂ ਦੇ ਰਜਿਸਟ੍ਰੇਸ਼ਨ ਦਾ ਅਸੀਂ ਫਾਰਮ ਭਰਦੇ ਹਾਂ, ਉਹ ਬੋਰੇ ਭਰ ਭਰ ਕੇ ਉਹਨਾਂ ਨੂੰ ਸੰਭਾਲੀ ਜਾਂਦੇ। ਜਦੋਂ ਕਹਿੰਦੇ ਵੀ ਇਹਨੂੰ ਵੀ ਰੱਦੀ ਚ ਆਪਾਂ ਜੇ ਇਹਨੂੰ ਦੇ ਦਈਏ, ਕਾਫੀ ਹੋ ਗਈ ਹੈ ਇਹ, ਤਾਂ ਮੇਰਾ ਉਹਨੂੰ ਸਿੱਟਣ ਨੂੰ ਜੀ ਨਹੀਂ ਕਰਦਾ। ਐਕਚੁਅਲੀ ਮੇਰੀ ਇੱਕ ਅਟੈਚਮੈਂਟ ਬਣ ਗਈ ਇਸ ਕੈਂਪ ਨਾਲ। ਉਹਨਾਂ ਤੇ ਲੜਕੀਆਂ ਦੀਆਂ ਰਜਿਸਟ੍ਰੇਸ਼ਨ ਤੇ ਸਭ ਦੀ ਫੋਟੋ ਲੱਗੀ ਹੈ, ਉਹਨਾਂ ਦੇ ਨਾਮ ਲਿਖਿਆ ਤੇ ਮੈਂ ਉਹਨਾਂ ਯਾਦਾਂ ਨੂੰ ਇਸ ਤਰ੍ਹਾਂ ਹੀ ਕੋਲੇ ਰੱਖੀ ਬੈਠੀ ਹਾਂ। ਔਰ ਅੱਜ ਵੀ ਇਹੀ ਗੱਲ ਚੱਲ ਰਹੀ ਸੀ, ਕਹਿੰਦੇ ਉੱਪਰ ਸਫਾਈ ਕਰਾਉਣੀ ਸੀ, ਸਟੋਰ ਭਰਿਆ ਹੋਇਆ ਹੈ, ਛੱਤ ਦੇ ਸ਼ੈੱਡ ਭਰਿਆ ਹੋਇਆ ਹੈ, ਵੀ ਇਹ ਸਾਰੇ ਫਾਰਮ ਕਿੱਥੇ ਲੈ ਕੇ ਜਾਈਏ? ਮੈਂ ਕਿਹਾ ਇਹਨਾਂ ਨੂੰ ਇਸ ਤਰ੍ਹਾਂ ਹੀ ਪਏ ਰਹੋ ਕਿ ਜਦੋਂ ਮੈਂ <laughs> ਇਸ ਦੁਨੀਆ ਤੋਂ ਚਲੀ ਗਈ ਤੇ ਮੇਰੇ ਨਾਲ ਵਹਾ ਦਿਓ ਸਾਰੇ, ਕਿਉਂਕਿ ਇਹ ਮੇਰੀਆਂ ਯਾਦਾਂ ਨੇ, ਮੇਰੇ ਨਾਲ ਜੁੜੀਆਂ ਹੋਈਆਂ ਨੇ, ਐਂ ਹੀ ਰਹਿਣਗੀਆਂ।
36,000 ਦੇ ਵਿੱਚੋਂ ਔਰਤਾਂ ਕਿੰਨੀਆਂ ਕੁ ਜਿਹੜੀ ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣਾ ਪਰਿਵਾਰ ਪਾਲ ਰਹੀਆਂ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜ਼ਿੰਦਗੀ ਦਾ ਇੱਕ ਅਸੂਲ ਰਿਹਾ ਕਿ ਨੇਕੀ ਕਰ ਦਰਿਆ ਮੇਂ ਡਾਲ, ਔਰ ਬਚਪਨ ਤੋਂ ਇਹ ਗੱਲ ਸਿੱਖਿਆ। ਔਰ ਜਦੋਂ ਅਸੀਂ ਕੁਝ ਕਰਦੇ ਹਾਂ, ਜਦੋਂ ਅਸੀਂ ਉਮੀਦ ਰੱਖਦੇ ਹਾਂ ਕਿ ਸਾਨੂੰ ਇਹਦੇ ਬਦਲੇ ਕੁਝ ਮਿਲੂਗਾ ਜਾਂ ਇਹਦੇ ਬਦਲੇ ਕੁਝ ਹੋਣਾ ਚਾਹੀਦਾ ਹੈ, ਤਾਂ ਮੇਰੇ ਖਿਆਲ ਉਸ ਤਰ੍ਹਾਂ ਦੀ ਸੇਵਾ ਵਿਅਰਥ ਹੈ। ਹਾਂ, ਲੇਕਿਨ ਇਹ ਗੱਲ ਹੈ ਕਿ ਹੌਸਲਾ ਕੀ ਚੀਜ਼ ਦਿੰਦੀ ਹੈ ਵੀ ਅਗਲੀ ਵਾਰ ਫੇਰ ਲਾਣਾ ਹੈ। ਹੌਸਲਾ ਉਹ ਚੀਜ਼ ਦਿੰਦੀ ਹੈ ਜਦੋਂ ਤੁਸੀਂ ਕਿਤੋਂ ਵਿਚਰਦੇ ਹੋ, ਬਠਿੰਡਾ ਦੇ ਕਿਸੇ ਵਾਰਡ ਚੋਂ, ਕਿਸੇ ਗਲੀ ਚੋਂ, ਕਿਸੇ ਮੁਹੱਲੇ ਚੋਂ, ਕਿਸੇ ਮਾਰਕੀਟ ਚੋਂ, ਔਰ ਇੱਕ ਬੇਟੀ, ਇੱਕ ਮਹਿਲਾ ਤੁਹਾਨੂੰ ਕਹਿੰਦੀ ਹੈ ਕਿ ਮੈਮ, ਤੁਹਾਨੂੰ ਯਾਦ ਹੈ ਮੈਂ ਤੁਹਾਡੇ ਕੈਂਪ ਚੋਂ ਸਿੱਖੀ ਜੀ, ਆਓ ਤੁਸੀਂ, ਤੁਹਾਡਾ ਹੀ ਸੈਂਟਰ ਹੈ। ਔਰ ਤੁਸੀਂ ਯਕੀਨ ਕਰੋਗੇ, ਮੈਨੂੰ ਕਹਿਣ 'ਚ ਕੋਈ ਹਰਜ ਨਹੀਂ, this dress I wear today, ਤਾਂ ਇਹ ਸਟਿਚ ਕੀਤੀ ਹੈ ਕੈਂਪ ਦੀ ਕਿਸੇ ਲੜਕੀ ਨੇ, ਔਰ ਫਸਟ ਟਾਈਮ ਇਸ ਤਰ੍ਹਾਂ ਹੋਇਆ ਕਿ ਉਹਨੇ ਮੈਨੂੰ ਖੁਦ ਸਟਿਚ ਕਰਕੇ ਦਿੱਤੀ ਹੈ। ਔਰ ਮਤਲਬ ਮੈਂ ਹੈਰਾਨ ਹੋ ਗਈ ਕਿ ਮੈਂ ਇੰਨੇ ਜਣਿਆਂ ਤੋਂ ਸਟਿਚਿੰਗ ਕਰਾਉਣੀ, ਇੰਨੀ ਪਿਆਰੀ ਸਟਿਚਿੰਗ ਕੀਤੀ ਹੈ ਉਹਨੇ, ਔਰ ਮੈਂ ਉਹਨੂੰ ਖੁਸ਼ ਹੋ ਕੇ ਪੈਸੇ ਦਿੱਤੇ। ਉਹ ਰੋਣ ਲੱਗ ਗਈ, ਉਹ ਕਹਿੰਦੀ, ਮੈਮ, ਇਹਨੂੰ ਸਿਲ ਲਾਂ, ਇਹਨੂੰ ਸਿਲ ਕੇ ਤੁਹਾਨੂੰ ਦੇਣਾ, ਇਹ ਮੇਰੀ ਕਮਾਈ ਹੈ। ਕਹਿੰਦੀ ਤੁਸੀਂ ਇੰਨਾ, ਇਹ ਮੈਂ ਆਪਣੀ ਕਮਾਈ ਸਮਝਦੀ ਵੀ ਤੁਸੀਂ ਮੈਨੂੰ ਇਸ ਲਾਇਕ ਸਮਝਿਆ। ਤੇ ਦੂਸਰਾ, ਜਿੱਥੇ ਵੀ ਮਿਲਦੀਆਂ ਲੜਕੀਆਂ ਨੇ ਇਹ ਕਹਿਣਾ, ਮੈਮ, ਇਹ ਬੁਟੀਕ ਮੈਂ ਤਾਂ ਖੋਲਿਆ ਵੀ ਅਸੀਂ ਤੁਹਾਡੇ ਕੈਂਪ ਚੋਂ ਸਿੱਖੀ ਸੀ, ਮੈਮ, ਇਹ ਪਾਰਲਰ ਤਾਂ ਚੱਲ ਰਿਹਾ ਸੀ, ਤੁਹਾਡੇ ਕੈਂਪ ਚੋਂ ਸਿੱਖੇ ਸੀ। ਤਾਂ ਮੈਨੂੰ ਐਂ ਲੱਗਦਾ ਕਿ ਤੁਹਾਡੇ ਪ੍ਰੈਸ ਰਾਹੀਂ ਇਹੀ ਕਹਿਣਾ ਚਾਹੂੰਗੀ ਕਿ ਯੱਗ ਹੈ ਔਰ ਯੱਗ ਇਹ ਕਰਨ ਦੇ ਵਿੱਚ ਹਰ ਸਾਲ ਬੜਾ ਆਨੰਦ ਆਉਂਦਾ ਔਰ ਇਸ ਤਰ੍ਹਾਂ ਹੀ ਚੱਲਦਾ ਰਹੇ। ਬਹੁਤ ਲੜਕੀਆਂ, ਬਹੁਤ ਮਹਿਲਾਵਾਂ ਇੱਥੋਂ ਹੱਥ ਦੇ ਵਿੱਚ ਇਹ ਜਿਹੀ ਚੀਜ਼ ਲੈ ਕੇ ਜਾ ਰਹੀਆਂ ਜਿਹੜੀ ਉਹਨਾਂ ਦੀ ਜ਼ਿੰਦਗੀ ਭਰ ਨਾਲ ਰਹਿੰਦੀ ਹੈ।
ਜਦੋਂ ਸ਼ੁਰੂ ਕੀਤਾ।
सर, क्या नाम है और क्या कहना चाहते हैं?
ਮੇਰਾ ਨਾਮ ਮੋਹਿਤ ਗੋਇਲ ਹੈ ਜੀ। ਮੈਂ ਰਾਸ਼ਟਰੀ ਕਾਰਿਆਲय ਸਚਿਵ ਦੇ ਨਾਤੇ ਦੇਖਦਾ ਹਾਂ ਸਵਦੇਸ਼ੀ ਜਾਗਰਣ ਮੰਚ ਦਾ। ਸਵਦੇਸ਼ੀ ਜਾਗਰਣ ਮੰਚ, ਵੈਸੇ ਤਾਂ ਸਾਡੇ ਵੀਨੂ ਜੀ ਵੀ ਕਾਰਜਕਰਤਾ ਰਹੇ ਹੈ ਸਵਦੇਸ਼ੀ ਜਾਗਰਣ ਮੰਚ ਦੇ, ਔਰ ਇਹਨਾਂ ਨੇ ਇੰਨਾ ਅੱਛਾ ਉਪਰਾਲਾ ਇੱਥੇ ਕੀਤਾ ਹੈ। ਔਰ ਇਹੀ ਸਾਡਾ ਦੇਸ਼ ਭਰ ਦੇ ਵਿੱਚ ਕੰਮ ਰਹਿੰਦਾ ਹੈ ਕਿ ਜਿਹੜੇ 15 ਸਾਲ ਤੋਂ ਲੈ ਕੇ 29 ਸਾਲ ਤੱਕ ਦੇ ਯੁਵਾ ਹੈ ਆਪਣੇ, ਉਹ 37 ਕਰੋੜ ਯੁਵਾ ਦੇਸ਼ ਭਰ 'ਚ ਹੈ। ਔਰ ਅਸੀਂ ਜੇ ਗੱਲ ਕਰਦੇ ਹਾਂ, ਅਸੀਂ ਕਹਿੰਦੇ ਹਾਂ ਵੀ they don't be a job seeker, they be a job provider, ਕਿਉਂਕਿ ਜੇ ਨੌਕਰੀ ਦੀ ਗੱਲ ਕਰੀਏ ਨਾ, ਤਾਂ 3 ਤੋਂ 4% ਸਰਕਾਰੀ ਨੌਕਰੀਆਂ ਹੈ ਔਰ ਮੈਕਸਿਮਮ ਜੇ ਆਪਾਂ ਪ੍ਰਾਈਵੇਟ ਸੈਕਟਰ ਨੂੰ ਵੀ ਨਾਲ ਲੈ ਲਈਏ ਤਾਂ 10% ਨੌਕਰੀਆਂ ਹੈਗੀਆਂ। ਤੇ ਜੇ ਅਸੀਂ 37 ਕਰੋੜ ਦੀ ਗੱਲ ਕਰਦੇ ਹਾਂ ਤਾਂ ਇਸ ਹਿਸਾਬ ਨਾਲ ਤਾਂ ਮਤਲਬ 33 ਕਰੋੜ ਯੁਵਾ ਦਾ ਕੀ ਬਣੇਗਾ? ਤੇ ਅਸੀਂ ਇਹ ਕਹਿੰਦੇ ਹਾਂ ਕਿ ਜਿਹੜੀ ਕੁਆਲਿਟੀ ਰੋਜ਼ਗਾਰ ਹੈ ਨਾ, ਉਹ ਸਵੈ ਰੋਜ਼ਗਾਰ ਹੈ। ਉਹ ਤੁਸੀਂ ਦੇਖੋਗੇ ਜੇ ਇੰਡੀਆ ਦੀ ਆਪਾਂ ਗੱਲ ਕਰੀਏ, ਕਦੀ ਸੋਨੇ ਦੀ ਚਿੜੀਆ ਹੁੰਦਾ ਸੀ ਤਾਂ ਇਸੇ ਕਰਕੇ ਸੀ ਜੇ 33% ਹਿੱਸੇਦਾਰੀ ਇੰਡੀਆ ਦੀ ਵਿਦੇਸ਼ੀ ਵਪਾਰ 'ਚ ਸੀ ਜੀਡੀਪੀ 'ਚ, ਤੇ ਅੱਜ ਦੀ ਡੇਟ 'ਚ ਅਸੀਂ ਕਹਿੰਦੇ ਹਾਂ ਵੀ 14 ਤੋਂ ਬਾਅਦ ਵੀ ਅਗਰ 10 ਸਾਲ ਸਰਕਾਰ ਨੂੰ ਹੋ ਗਏ ਤਾਂ ਵੀ 2.5% ਤੱਕ ਅਸੀਂ ਪਹੁੰਚੇ ਹਾਂ। ਤੇ ਅਸੀਂ ਜੇ ਇਹਨੂੰ ਆਪਣਾ ਜਿਹੜੀ ਸਾਡੀ ਇੰਡਸਟਰੀ ਹੈ ਉਹਦਾ 10 ਗੁਣਾ ਵਪਾਰ ਹੋਏਗਾ, ਉਹ ਕਿੱਦਾਂ ਉਹਨਾਂ ਦਾ ਪ੍ਰੋਫਿਟ ਵੀ ਵਧੇ ਤੇ ਉਹਨਾਂ ਦਾ ਵਪਾਰ ਵੀ ਵਧੇ, ਇਹਦੇ ਵਾਸਤੇ ਸਵਦੇਸ਼ੀ ਜਾਗਰਣ ਮੰਚ ਰੈਗੂਲਰ ਕੰਮ ਕਰ ਰਿਹਾ ਹੈ। ਔਰ ਜੇ ਇਹ ਆਪਣਾ ਗੱਲ ਕਰਦੇ ਹਾਂ ਅਸੀਂ ਵਿਜ਼ਨ 2047 ਦੀ, ਤਾਂ ਉਹ ਤਦ ਹੀ ਸੰਭਵ ਹੈ ਜੇ ਸਾਡਾ ਦੇਸ਼ ਦਾ ਵਪਾਰੀ ਅਪ ਹੋਏਗਾ।
ਅੱਜ ਜਿਹੜੇ ਬਠਿੰਡਾ ਪਹੁੰਚੇ ਤੁਸੀਂ ਪ੍ਰੋਗਰਾਮ ਤੇ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਉਹੀ ਪ੍ਰੋਗਰਾਮ ਹੈ, ਤੁਸੀਂ ਦੇਖਿਆ ਕਿ ਵੀਨੂ ਭੈਣ ਜੀ ਲਗਾਤਾਰ ਕਰਦੇ ਆ ਰਹੇ ਹੈ ਕਿ ਇੱਥੇ ਦੇ ਬੱਚੇ ਸਵਾਵਲੰਬੀ ਹੋਣ। ਔਰ ਇਹ ਗੱਲ ਮੈਂ ਤੁਹਾਨੂੰ ਦੱਸਦਾ ਕਿ ਅਸੀਂ ਇਹਨੂੰ ਨਾ ਕਿਤੇ ਸ਼ਹਿਰਾਂ 'ਚ, ਵੱਡੇ ਸ਼ਹਿਰਾਂ ਦੇ ਤੱਕ ਸੀਮਿਤ ਨਹੀਂ ਰੱਖ ਰਹੇ। ਅਸੀਂ ਅੰਤੋਦੈ ਦੀ ਜਿਹੜੀ ਗੱਲ ਕਰਦੇ ਹਾਂ ਉਹ ਇਹੀ ਹੈ ਕਿ ਵੀ ਮੇਰੇ ਪਿੰਡ ਦਾ ਜਿਹੜਾ ਕੋਈ ਦਾਣੇ ਭੁੰਨਣ ਵਾਲਾ ਵੀ ਹੈ ਉਹ ਗਲੋਬਲਾਈਜ਼ ਕਿੱਦਾਂ ਹੋਵੇ, ਜਿਹੜਾ ਆਪਾਂ ਕਹਿੰਦੇ ਆ ਵੋਕਲ ਫਾਰ ਲੋਕਲ, ਤਾਂ ਅਸੀਂ ਉਹੀ ਸਵਦੇਸ਼ੀ ਦੀ ਗੱਲ ਕਰਦੇ ਹਾਂ। ਇਦਾਂ ਨਹੀਂ ਹੈ ਕਿ ਭਾਰਤ 'ਚ ਬੰਗਲੌਰ ਦਾ ਬਣਿਆ ਹੋਇਆ ਸਮਾਨ ਇੱਥੇ ਵਿਕੇ ਜਾਂ ਦਿੱਲੀ ਦਾ ਬਣਿਆ ਹੋਇਆ ਇੱਥੇ ਵਿਕੇ। ਸਭ ਤੋਂ ਪਹਿਲਾਂ ਜਿਹੜਾ ਜ਼ਰੂਰੀ ਹੈ ਉਹ ਇੱਥੇ ਬਠਿੰਡੇ ਦਾ, ਤੇ ਇੱਥੇ ਦੇ ਬੱਚੇ ਜੇ ਉਹ ਬਣਾਉਣਗੇ ਤੇ ਉਹ ਅੱਗੇ ਵਧਣਗੇ। ਉਹਨਾਂ ਵਾਸਤੇ ਅਸੀਂ ਸਵਦੇਸ਼ੀ ਮੇਲੇ ਵੀ ਕਰਦੇ ਹਾਂ ਔਰ ਬੜੇ ਸਾਰੇ ਪਲੇਟਫਾਰਮ ਹੈ, ਇਹਨਾਂ ਉੱਤੇ ਅਸੀਂ ਕੰਮ ਕਰਦੇ ਹਾਂ ਕਿ ਵੀ ਉਹ 'ਚ ਵੀਨੂ ਜੀ ਨੇ ਅੱਜ ਤੁਹਾਡੇ ਸਾਹਮਣੇ ਹੀ ਹੈ ਵੀ ਇਹ ਸਾਕਾਰ ਰੂਪ ਹੈ, ਕਿਸ ਤਰੀਕੇ ਨਾਲ ਇਹ ਇੱਥੇ ਬਠਿੰਡੇ ਦੇ ਨੌਜਵਾਨਾਂ ਨੂੰ ਰੋਜ਼ਗਾਰ, ਮਤਲਬ ਸਵੈ ਰੋਜ਼ਗਾਰ ਵਾਲੇ ਪਾਸੇ ਵਧਾ ਰਹੇ ਨੇ।
ਹਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਕੈਂਪ ਦੇ ਵਿੱਚ ਆਏ ਹੋ?
ਸਰ, ਅੱਜ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਡਾਇਮੰਡ ਵੈਲਫੇਅਰ ਸੋਸਾਇਟੀ ਦੀ ਸਾਰੀ ਟੀਮ ਤੇ ਵੀਨੂ ਜੀ ਵੱਲੋਂ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੋ ਇਹ ਸੈਲਫ ਇੰਪਲੋਇਮੈਂਟ ਦਾ ਇਹਨਾਂ ਦਾ 25ਵਾਂ ਕੈਂਪ ਅੱਜ ਸਮਾਪਤ ਹੋਇਆ ਤੇ ਬਹੁਤ ਹੀ ਚਿਹਰੇ 'ਚ ਖੁਸ਼ੀ ਨਜ਼ਰ ਆ ਰਹੀ ਹੈ ਵੀਨੂ ਜੀ ਦੇ ਵੀ ਤੇ ਸਾਰੀ ਟੀਮ ਦੇ ਵੀ ਤੇ ਉਹ ਲੇਡੀਜ਼ ਦੇ ਜਾਂ ਬੱਚਿਆਂ ਦੇ ਜਿਨ੍ਹਾਂ ਨੇ ਇੱਥੋਂ ਇੱਕ ਕਲਾ ਲੈ ਕੇ ਸਿੱਖ ਕੇ ਨਿਕਲ ਰਹੇ ਨੇ ਅੱਜ ਤੇ ਇੱਕ ਇੰਪਾਵਰ ਹੋ ਕੇ ਨਿਕਲ ਰਹੇ ਨੇ ਕਿ ਹੁਣ ਉਹ ਖੁਦ ਦੇ ਪੈਰਾਂ ਤੇ ਖੜੇ ਹੋ ਸਕਦੇ ਨੇ ਤੇ ਆਪਣਾ ਘਰ ਚਲਾ ਸਕਦੇ ਨੇ, ਆਪਣੀ ਫੈਮਿਲੀ ਨੂੰ ਸਪੋਰਟ ਕਰ ਸਕਦੇ ਨੇ। ਇਸ ਤੋਂ ਵਧੀਆ ਕੋਈ ਚੀਜ਼ ਨਹੀਂ ਹੋ ਸਕਦੀ। ਤੇ ਹੋਰ ਵੱਡੀ ਗੱਲ ਇਹ ਹੈ ਕਿ ਇਹ ਸਾਰਾ ਕੁਝ ਇਹ ਬਿਲਕੁਲ ਫ੍ਰੀ 'ਚ ਕਰਦੇ ਨੇ ਤੇ ਮੈਨੂੰ ਬਹੁਤ ਹੀ ਖੁਸ਼ੀ ਹੈ ਕਿ ਅੱਜ ਇਹਨਾਂ ਨੇ ਮੈਨੂੰ ਆਪਣੇ ਇਸ ਕੈਂਪ ਦਾ ਪਾਰਟ ਬਣਾਇਆ ਤੇ ਇੰਨਾ ਇੱਜ਼ਤ ਮਾਨ ਦੇ ਕੇ ਬੁਲਾਇਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇੰਨਾ ਵਧੀਆ ਉਪਰਾਲਾ ਇਹ ਆਪਣੇ ਬਠਿੰਡੇ ਸ਼ਹਿਰ ਵਿੱਚ ਕਰ ਰਹੇ ਨੇ ਤੇ ਇਹਨਾਂ ਨੂੰ ਵਧਾਈ ਵੀ ਦਿੰਦਾ ਤੇ ਇਹਨਾਂ ਨੂੰ ਇਹੀ ਮੋਟੀਵੇਸ਼ਨ ਦੇਣ ਲਈ ਕਹਿੰਦਾ ਰਹੂੰਗਾ ਕਿ ਹਰ ਸਾਲ ਜਿੱਦਾਂ ਇਹ ਪਿਛਲੇ 25 ਸਾਲ ਤੋਂ ਇਹ ਕਰਦੇ ਆ ਰਹੇ ਆ, ਇਹ ਅੱਗੇ ਵੀ ਇਹ ਇੰਨਾ ਵਧੀਆ ਉਪਰਾਲਾ ਕਰਦੇ ਰਹਿਣ। Thank you.
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ ਕੈਂਪ ਤੇ ਆਏ ਹੋ?
ਅੱਜ ਬਠਿੰਡਾ ਵਿਖੇ ਡਾਇਮੰਡ ਵੈਲਫੇਅਰ ਸੋਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਹ ਕੈਂਪ ਲਾਇਆ ਜਾ ਰਿਹਾ, ਜਿਹਦੇ ਵਿੱਚ ਨੌਜਵਾਨ ਬੱਚੀਆਂ ਨੂੰ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਕਿੱਤਾ ਮੁਖੀ ਬਣਾ ਕੇ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਦਾ ਸ਼ਕਤੀ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮੈਂ ਇਸ ਸੁਸਾਇਟੀ ਨੂੰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਲੰਬੇ ਸਮੇਂ ਤੋਂ 25 ਸਾਲਾਂ ਤੋਂ ਇਸ ਕੰਮ ਕਰ ਰਹੇ ਨੇ ਔਰ ਵੂਮਨ ਇੰਪਾਵਰਮੈਂਟ 'ਚ ਬਹੁਤ ਵਧੀਆ ਕੰਮ ਕਰ ਰਹੇ ਨੇ। ਅੱਜ ਦਾ ਯੁੱਗ ਹੈ, ਜਦ ਤੱਕ ਆਪਾਂ ਲੇਡੀਜ਼ ਨੂੰ ਬਰਾਬਰ ਦਾ ਹੱਕ ਨਹੀਂ ਦੇਵਣ ਦਿੰਦੇ, ਉਹਨਾਂ ਨੂੰ ਸਮਾਜ ਦੇ ਬਰਾਬਰ ਨਹੀਂ ਖੜ੍ਹਾ ਕਰਦੇ, ਓਨਾ ਚਿਰ ਕੋਈ ਵੀ ਸਮਾਜ ਤਰੱਕੀ ਨਹੀਂ ਕਰ ਸਕਦਾ। ਇਹਨਾਂ ਦੀ ਤਰੱਕੀ ਲਈ ਬਹੁਤ ਵਧੀਆ ਯੋਗਦਾਨ ਪਾ ਰਹੇ ਨੇ। ਮੇਰੇ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਜਿਹੜੇ ਵੀ ਲੋਕ ਇਹਦੇ ਨਾਲ ਰਲ ਕੇ ਇਸ ਸੁਸਾਇਟੀ ਨੂੰ ਚਲਾ ਰਹੇ ਨੇ, ਵੀਨੂ ਗੋਇਲ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ, 25 ਸਾਲਾਂ ਤੋਂ ਕੰਮ ਕਰ ਰਹੇ ਨੇ। ਮੇਰੀ ਉਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਆਸ ਕਰਦਾ ਕਿ ਇਸੇ ਤਰ੍ਹਾਂ ਇਹ ਸੇਵਾ ਕਰਦੇ ਰਹਿਣਗੇ।